ਮਾਰਨਿੰਗ ਦੋਸਤੋ, ਤਾਂ ਅੱਜ ਅਸੀਂ ਨਿਊ ਵਲੌਗ ਲੈ ਕੇ ਹਾਜ਼ਰ ਹਾਂ। ਤਾਂ ਅੱਜ ਦੀ ਸਾਡੀ ਸਵੇਰ ਸ਼ੁਰੂ ਹੋ ਰਹੀ ਹੈ ਵਾਹਿਗੁਰੂ ਦਾ ਨਾਮ ਲੈ ਕੇ। ਤਾਂ ਮੰਮਾ ਉੱਠ ਗਏ ਤੇ ਅੱਜ ਜਸਕਰਨ ਨੇ ਸਕੂਲ ਜਾਣਾ। ਜਸਕਰਨ ਦਾ ਸੈਕੰਡ ਐਗਜ਼ਾਮ ਹੈ ਅੱਜ ਤੇ ਜਸਕਰਨ ਆਪਣਾ ਬੈਗ ਪੈਕ ਕਰ ਰਿਹਾ ਹੈ। ਜਸਕਰਨ, good morning.
Good morning.
Jaskaran ਪੂਰਾ ਰੈਡੀ ਹੈ। ਤੇ ਦੋਸਤੋ, ਜਸਕਰਨ ਬਣ ਗਿਆ ਕਲਾਸ ਦਾ ਮੋਨੀਟਰ, ਹੈ ਨਾ ਜਸਕਰਨ? ਘਰ ਆ ਕੇ ਸਾਨੂੰ ਪੂਰੀ ਕਹਾਣੀ ਦੱਸੇਂਗਾ ਕਿਸ ਤਰ੍ਹਾਂ ਮੋਨੀਟਰ ਬਣਿਆ ਤੂੰ?
ਦੱਸੂਗਾ, ਦੱਸੂਗਾ।
ਚੱਲ, ਬੈਸਟ ਆਫ ਲੱਕ, ਵਧੀਆ ਵਧੀਆ ਐਗਜ਼ਾਮ ਕਰਕੇ ਆਈਂ ਅੱਜ।
ਓਕੇ।
ਅੱਜ ਤੇ ਮੈਥਸ ਦਾ ਐਗਜ਼ਾਮ ਆ, ਧਿਆਨ ਨਾਲ ਕਰੀਂ, ਠੀਕ ਹੈ? ਚੱਲ ਠੀਕ ਹੈ, okay, bye, best of luck.
Bye bye.
Jaskaran, तुम जा नहीं रहे, ਟਾਈਮ ਹੋ ਗਿਆ ਬੱਸ ਦਾ।
ਨਹੀਂ ਜਾਣਾ।
6:40 ਦਾ ਟਾਈਮ ਦਿੱਤਾ ਅੰਕਲ ਨੇ ਤੇ 6:40 ਹੋ ਗਏ, ਤੂੰ ਘਰੋਂ ਹੀ ਨਹੀਂ ਜਾ ਰਿਹਾ ਅੱਜ।
ਕੋਈ ਮੈਂ 50 ਦਾ ਜਾਊਂਗਾ, ਨਹੀਂ ਜਾਣਾ।
ਅੱਛਾ।
ਚੱਲ ਆ, ਚਲੀਏ।
ਤਾਂ ਮੰਮਾ ਜਸਕਰਨ ਨੂੰ ਬੱਸ ਸਟਾਪ ਤੱਕ ਛੱਡਣ ਜਾ ਰਹੇ ਆ, ਹੈ ਨਾ ਮੰਮਾ ਜੀ?
ਜਾ ਰਹੀ ਹਾਂ ਛੱਡਣ। ਜਸਕਰਨ, ਆ ਜਾ ਪੁੱਤਰ, ਚਲੀਏ।
ਮੰਮਾ, ਚੁੰਨੀ ਨਾਲ ਲੈ ਕੇ ਜਾਣੀ?
ਨਹੀਂ, ਮੈਂ ਕਿਹਾ ਥੋੜੀ ਨੀਚੇ ਗਿਰ ਗਈ ਹੈ, ਤੈਅ ਹੀ ਲਾ ਦਾਂਗੀ।
ਠੀਕ ਹੈ ਮੰਮਾ ਜੀ। ਤਾਂ ਜਸਕਰਨ ਨੇ ਜਾਣਾ ਹੈ ਜਸਕਰਨ?
ਜਾਣਾ ਵਾ, ਚੱਲਾਂ ਵਾਂ।
हाँ, कैसे कैसे बातें करते हो तुम?
ਬਾਏ ਕਰੋ ਦੀਦੀ ਨੂੰ।
Bye bye.
क्या ले रहे हो ये? मम्मा, क्या लिया इसने?
ਇਹਦੇ ਹੀ ਹੈ।
ਅੱਛਾ, ਉਹ ਦਿਨ ਵਾਲੇ ਜਿਹੜੇ ਦਿੱਤੇ ਸੀ ਤੁਸੀਂ? ਚਲੋ ਠੀਕ ਹੈ।
ਹਾਂ, ਗੁਰਲੀਨ ਨੇ ਇੱਕ ਗਲਤੀ ਹੋ ਗਈ ਨਾ।
ਕੀ ਹੈ?
ਨਾਨੀ ਨੇ ਸਾਗ ਦਿੱਤਾ।
ਓ।
गुरलीन ने लिया साग और अंदर चला गया गुरलीन। ਜਸਕਰਨ, ਸਾਰੇ ਬੱਚੇ ਸਟਾਪ ਤੇ ਚਲ ਗਏ। ਹੈਂ? ਸਾਰੇ ਬੱਚੇ A to Z ਸਾਰੇ ਚਲੇ ਗਏ ਸਟਾਪ ਤੇ, ਤੇ ਤੂੰ? ਹਾਂ, ਕੀ ਕਰਨ ਡਿਆ? ਹੈਂ? ਲੱਤਾਂ ਲੱਗ ਜਾਂਦੀਆਂ ਇਹਦੇ ਥੱਲੇ। ਚਲ ਆਓ ਬੇਟਾ, ਚੱਲੀਏ, ਆ ਜਾਓ। ਜਲਦੀ ਆ, ਜਲਦੀ, ਜਲਦੀ, ਜਲਦੀ।
ਤਾਂ ਜਸਕਰਨ ਦੀ ਬੱਸ ਆ ਗਈ ਤੇ ਜਸਕਰਨ ਚੜ੍ਹ ਰਿਹਾ। ਇਹ ਬਾਏ ਬਾਏ ਕਰ ਰਿਹਾ ਵਿੱਚ। ਚੱਲ ਜਸਕਰਨ, ਬਾਏ ਬਾਏ। ਮੰਮਾ ਵੇਖ ਲਓ, ਫਿਰ ਪਿੱਛੇ ਮੁੜ ਮੁੜ ਕੇ ਦੇਖ ਰਿਹਾ। ਚੱਲ ਜਾ, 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 ਜਾ। ਬਾਏ, स्कूल तो जाना ही पड़ेगा अब तो, बस आ गई। ਬਾਏ। ਤਾਂ ਜਸਕਰਨ ਦੇ ਸਕੂਲ ਜਾਣ ਤੋਂ ਬਾਅਦ ਹੁਣ ਕੁਛ ਇਹ ਸੀਨ ਆ ਕਿ ਆਪਾਂ ਸਭ ਤੋਂ ਪਹਿਲਾਂ ਦੁੱਧ ਪੀਆਂਗੇ, ਫਿਰ ਉਸ ਤੋਂ ਬਾਅਦ ਆਪਾਂ ਕੋਈ ਵੀ ਕੰਮ ਕਰਨਾ ਸ਼ੁਰੂ ਕਰਾਂਗੇ। ਠੀਕ ਹੈ ਮੰਮਾ ਜੀ?
ਚਾਹ ਤਾਂ ਆਪਾਂ ਪੀਂਦੇ ਨਹੀਂ।
ਤਾਂ ਦੁੱਧ ਹੀ ਪੀਣਾ ਹੈ ਆਪਾਂ। ਤਾਂ ਸਾਰਾ ਖਲਾਰਾ ਹੁਣ ਆਪਾਂ ਚੱਕਣਾ ਆ ਇੱਧਰ ਵੀ। ਤਾਂ ਇੱਧਰ ਆਪਾਂ ਸਵੇਰੇ ਸਵੇਰੇ ਗੁਰਬਾਣੀ ਲਗਾ ਦਿੱਤੀ ਟੀਵੀ ਤੇ। ਤੇ ਬਸ ਆਪਾਂ ਦੁੱਧ ਪੀ ਕੇ ਹੁਣ ਸਾਰੇ ਕੰਮ ਕੰਪਲੀਟ ਕਰਾਂਗੇ।
ਕਰਾਂਗੇ ਸਾਰੇ। ਦੇਖੋ ਆਹ ਪਿੱਲੋ ਕਵਰ।
ਚੜ੍ਹੇ ਨਹੀਂ ਉਹ।
ਮੰਮਾ, ਤਿੰਨ ਡਿਫਰੈਂਟ ਟਾਈਪ ਦੇ ਪਿੱਲੋਸ ਹੋ ਗਏ।
ਉਹ ਮੇਰਾ ਨਾ ਥੋੜਾ ਰਿਲੈਕਸ, ਮੇਰੀ ਗਰਦਨ 'ਚ ਬਹੁਤ ਪੇਨ ਸੀ।
ਹਾਂਜੀ, ਤੇ ਬਸ ਆ ਜਸਕਰਨ ਨਹਾ ਕੇ ਟਾਵਲ ਇੱਥੇ ਰੱਖ ਗਿਆ ਵਾ। ਉਹ ਬਹੁਤ ਖਲਾਰਾ ਪਾਉਂਦਾ, ਜਦੋਂ ਵੀ ਉਹ ਸਕੂਲ ਜਾਣਾ ਉਹਨਾਂ ਨੇ ਬਹੁਤ ਖਲਾਰਾ ਪਾ ਕੇ ਜਾਣਾ ਹੁੰਦਾ ਵਾ, ਹਨਾ ਮੰਮਾ ਜੀ? ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਘਰ 'ਚ ਬਹੁਤ ਖਲਾਰਾ ਹੈ ਤੇ ਇਹ ਚੁੱਕਣ ਵਾਸਤੇ ਸਾਨੂੰ ਬਹੁਤ ਟਾਈਮ ਲੱਗੇਗਾ, ਤਾਂ ਹੁਣ ਅਸੀਂ ਇਹ ਸਾਰਾ ਖਲਾਰਾ ਚੁੱਕਣ ਲੱਗੇ ਆ ਗਾਈਸ। ਤਾਂ ਇੱਥੇ ਤੁਹਾਨੂੰ ਬਾਏ ਬਾਏ ਕਰਦੇ ਆ। I hope ਕਿ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਿਆ ਹੋਏ, ਤੇ ਜੇ ਚੰਗਾ ਲੱਗੇ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Okay, bye bye, tata.